ਮੂਹਰੀ ਪਾਈ, ਪਹਿਲਾਂ ਜਿਹੜੀ ਮੂਹਰੀ ਪਾਈ ਹੋਈ ਹੈ ਜੀ, ਤੁਸੀਂ ਉਹਨੂੰ ਫੁੱਲ ਟਾਈਟ ਕਰ ਲੈਣਾ। ਇਹਦੀ ਤਾਂ ਮੈਂ ਹਜੇ ਗਾਂ ਦੀ ਕਰੀ ਨਹੀਂ, ਇੱਕਣੇ ਕਰ ਲਿਆ ਜੀ ਮੈਂ। ਇਹਦੀ ਮੂਹਰੀ ਟਾਈਟ ਕਰੋ ਪਹਿਲਾਂ ਜਿਹੜੀ ਇਹਦੇ ਬੰਧੀ ਹੋਈ ਹੈ ਜੀ। ਤੇ ਮੂਹਰੀ ਫੁੱਲ ਟਾਈਟ ਕਰਕੇ ਜੀ ਫਿਰ ਆਹ ਉਰੇ ਆਪਾਂ ਨੇ ਦੂਏ ਰੱਸੇ ਦੀ ਗੱਠ ਦੇਣੀ ਆ। ਰੱਸੇ ਦੀ ਗੱਠ ਦੇ ਕੇ ਇਹਦੇ ਇੱਧਰ ਦੀ ਘੁਮਾਉਣੀ ਆ। ਗੋਦੋ ਹੋ ਜਾ ਵੱਲ, ਘੁੰਮ ਗਈ ਜੀ। ਐਦਾਂ ਐਦਾਂ ਘੁਮਾਉਣੀ ਆ, ਲਿਆ ਕੇ ਆਹ ਉਰੀ ਫੇਰ ਇਹਨੂੰ ਇੱਥੇ ਆਹ ਉਰੇ ਟਾਈਟ ਕਰ ਦੇਣਾ ਜੀ ਪੂਰਾ ਕਰਕੇ ਟਾਈਟ ਜੀ। ਤੇ ਮੂਹਰੀ ਟਾਈਟ ਕਰਕੇ ਚਾਰੇ ਚੁਫੇਰੇ ਦੀ ਆ ਘੁਮਾ ਕੇ ਰੱਸਾ ਇਹ ਟਾਈਟ ਕਰਕੇ ਜੀ, ਬੱਚਾ ਉਹਦਾ ਥੱਲੇ ਬੁਲਾ ਕੇ ਜਦੋਂ ਬੱਚੇ ਨੇ ਮੂੰਹ 'ਚ ਥਣ ਪਾ ਲਿਆ, ਫਿਰ ਤੁਸੀਂ ਨਿਆਣਾ ਪਾ ਲੈਣਾ ਜੀ ਕੱਸ ਕੇ। ਨਿਆਣਾ ਪਾ ਕੇ ਤੇ ਫਿਰ ਇਹਦੇ ਤੁਸੀਂ ਥਣ ਖਿੱਚ ਕੇ ਨਹੀਂ ਚੋਣੇ, ਪੋਲੇ ਪੋਲੇ ਚੋਣੇ ਨੇ ਜੀ, ਕਿਉਂਕਿ ਤਾਜ਼ੀ ਸੂਈ ਆ ਜੀ। ਖਿੱਚ ਕੇ ਨਹੀਂ ਚੋਣੇ, ਪੋਲੇ ਪੋਲੇ ਥਣ ਧਾਰ ਚੋਣੀ ਹੈ ਪੋਲੀ ਪੋਲੀ। ਤੇ ਉਸ ਤੋਂ ਬਾਅਦ ਆਪਣਾ ਇੱਕ ਬੰਦਾ ਇੱਕ ਦੋ ਦਿਨ ਮੂਹਰੇ ਖੜਾ ਲਿਓ। ਤੇ ਚੀਸ ਵੱਟਦੀਆਂ ਹੁੰਦੀਆਂ ਨੇ ਜੀ ਇਹ ਗਾਵਾਂ, ਇਹਨਾਂ ਦੇ ਅਕੜੇਵਾਂ ਆ ਜਾਂਦਾ ਥਣਾਂ ਨੂੰ ਜ਼ਿਆਦੇ। ਉੱਦਾਂ ਚੋ ਕੇ ਪਿਆਰ ਨਾਲ, ਤੇ ਜਦੋਂ ਦੁੱਧ ਚੱਕਣਾ ਬੋਚ ਕੇ ਰੱਸਾ ਖੋਲ੍ਹ ਕੇ ਇਹਨੂੰ ਥਾਪੀ ਜ਼ਰੂਰ ਦੇਣੀ ਹੈ, ਇੱਕ ਗੁੜ ਦੀ ਡਲੀ ਦੇਣੀ ਹੈ ਜੀ। ਠੀਕ ਹੈ ਜੀ, ਐਦਾਂ ਕਰਨਾ। ਬੱਚਾ ਚਾਹੇ ਬਾਅਦ 'ਚ ਫੇਰ ਬੁਲਾ ਦਿਓ ਥੱਲੇ ਜੇ ਮਾੜਾ ਮੋਟਾ ਰਹਿ ਗਿਆ। ਤੇ ਬੋਚ ਕੇ ਚੋਇਓ ਜੀ, ਖਿੱਚਿਓ ਨਾ ਥਣ। ਠੀਕ ਹੈ ਜੀ।